ਭੋਲਾ ਤੇ ਮੈਂ, ਪ੍ਰਗਟ, ਅਸੀਂ ਚੱਲੇ ਆ, ਭੋਲਾ ਲੈਣ ਆਇਆ ਸੀ। ਮੈਂਗੋ ਸ਼ੇਕ ਲਿਆ, ਉਹ ਮੈਂਗੋ ਸ਼ੇਕ ਨਹੀਂ, ਬਨਾਨਾ ਸ਼ੇਕ ਲੈ ਕੇ ਦਿੱਤਾ।
ਬਹਿ ਜਾਓ ਵਿੱਚ, ਪੀ ਲੈਂਦਾ ਫਿਰ।
ਬਿਲਕੁਲ ਆਪਾਂ ਨਹੀਂ ਦਵਾਂਗੇ। ਅੱਜ ਤੋਂ ਬਾਅਦ ਸਹੁੰ ਪਾਤੀ ਆਪਾਂ, ਆਪਾਂ ਫਾਸਟ ਫੂਡ ਨਾ ਖਾਵਾਂਗੇ, ਠੀਕ ਆ? ਨਾ ਇਹਨੂੰ ਦਵਾਂਗੇ।
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫਿਰ ਹਾਜ਼ਰ ਹੋਏ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਆ ਦੇਖ ਲਓ, ਇੰਨਾ ਕਸ਼ਟ ਕੀਤਾ ਗਾਇਸ ਫਿਰ ਇਹਨਾਂ ਨੇ, ਰੋਟੀ ਲੈ ਕੇ ਆਏ ਆ ਸਾਡੇ ਵਾਸਤੇ। ਦੇਖ ਲਓ ਸਾਡੀ ਭੈਣ, ਜਿਹੜਾ ਵੀਰਾ ਮੇਰੇ ਨਾਲ ਜਾਂਦਾ ਹੁੰਦਾ, ਵੀਰੇ ਉਹਨਾਂ ਦੀ ਵਾਈਫ ਆ ਇਹ, ਤੇ ਵੀਰੇ ਦੇ ਭੈਣ ਸਾਡੇ ਲਈ ਰੋਟੀ ਲੈ ਕੇ ਆਈ ਬਣਾ ਕੇ, ਵੇਖ ਲਓ, ਬੀਬੀ ਲਈ, ਮੇਰੇ ਲਈ, ਇਹਨਾਂ ਲਈ।
ਹਾਂ, ਕਸ਼ਟ ਕੀਤਾ ਉਹਨਾਂ ਨੇ, ਕਸ਼ਟ ਕੀਤਾ, ਪਰ ਤੇਰੇ ਲਈ ਤਾਂ ਵਧੀਆ ਨਾ, ਤੂੰ ਤਾਂ ਇੱਥੇ ਨਹੀਂ ਤਾਂ ਭੁੱਖ ਨਾਲ ਮਰ ਜਾਣਾ ਸੀਗਾ ਜੇ ਉਹ ਤੈਨੂੰ 15-20 ਮਿੰਟ ਰੋਟੀ ਨਾ ਮਿਲਦੀ, ਕੁਛ ਖਾਣ ਨੂੰ ਨਾ ਮਿਲਦਾ। ਪਰ ਤੈਨੂੰ ਕੀ ਆ, ਸ਼ਹਿਰ 'ਚ ਬੈਠੀ ਆ, ਕੁਛ ਵੀ ਇੱਥੋਂ ਮੰਗਾ ਕੇ ਖਾ ਲੇਗੀ, ਪੀਜ਼ਾ ਆਰਡਰ ਕਰ ਦੇਂਗੀ, ਬਰਗਰ ਮੰਗਵਾ ਲੇਗੀ, ਸੈਂਡਵਿਚ, ਸਪਰਿੰਗ ਰੋਲ, ਕੁਛ ਵੀ, ਮੋਮੋਜ਼। ਤੂੰ ਕਿਹੜਾ ਕੱਲਾ ਰੋਟੀ ਤੇ ਬੈਠੀ ਰਹਿੰਦੀ ਆ? ਤੈਨੂੰ ਤਾਂ ਬਾਹਰ ਦੀਆਂ ਚੀਜ਼ਾਂ ਵਧੀਆ ਲੱਗਦੀਆਂ, ਰੋਟੀ ਤਾਂ ਤੈਨੂੰ ਪਸੰਦ ਹੀ ਨਹੀਂ ਗੀ।
Thank you. ਖੇਚਲ ਦਿੱਤੀ ਤੁਹਾਨੂੰ, ਹੋਰ ਖੇਚਲ ਦਿੱਤੀ ਤੁਹਾਨੂੰ ਅਸੀਂ, ਪਰੇਸ਼ਾਨੀ ਦਿੱਤੀ।
ਇਹ ਤਾਂ ਤੂੰ ਉੱਤੋਂ ਉੱਤੋਂ ਕਹਿੰਦੀ ਆ ਵੀ ਹਾਂ ਅਸੀਂ ਤੁਹਾਨੂੰ ਖੇਚਲ ਕੀਤੀ, ਤੁਸੀਂ ਸਾਡੇ ਲਈ ਪਰੇਸ਼ਾਨ ਹੋਏ, ਰੋਟੀ ਲੈ ਕੇ ਆਏ, ਪਰ ਅੰਦਰੋਂ ਤਾਂ ਤੂੰ ਬਹੁਤ ਖੁਸ਼ ਆ ਵੀ ਹਾਂ ਤੇਰੇ ਵਾਸਤੇ ਰੋਟੀ ਲੈ ਕੇ ਆਏ, ਵੀ ਤੈਨੂੰ ਘਰੇ ਜਾ ਕੇ ਰੋਟੀ ਪਕਾਉਣੀ ਨਹੀਂ ਪਈਗੀ, ਘਰੇ ਜਾ ਕੇ ਲਾਉਣੀ ਨਹੀਂ ਪਈਗੀ ਵੀ ਹਾਂ ਮੈਂ ਘਰੇ ਜਾਊਂਗੀ, ਉੱਥੇ ਰੋਟੀ ਪਕਾਊਂਗੀ ਤੇ ਫੇਰ ਲੈ ਕੇ ਆਊਂਗੀ। ਤੈਨੂੰ ਇਸ ਗੱਲ ਤੋਂ ਜਿਹੜੀ ਫ੍ਰੀ ਹੋ ਗਈ ਇਸ ਟੈਨਸ਼ਨ ਤੋਂ, ਤੂੰ ਤਾਂ ਖੁਸ਼ ਆ ਵੀ ਹਾਂ ਤੇਰੇ ਵਾਸਤੇ ਖੇਚਲ ਕੀਤੀ।
ਹਸਪੀਟਲ ਵਾਲੇ ਨਾ ਜਿਹੜੇ, ਇਹਨਾਂ ਨੇ ਮੇਰਾ ਵਜਨ ਘਟਾਤਾ। ਇਹ ਉਹ ਬੈਠੇ ਆ, ਇਹ ਮੈਨੇਜਰ ਸਾਹਿਬ ਆ, ਹੁਣ ਮੂੰਹ ਲੁਕਾਉਂਦੇ ਆ। ਬੋਲੋ, ਗੱਲ ਕਰੋ।
ਨਾ ਮੂੰਹ ਲੁਕਾਉਂਦੇ ਆ, ਉਹਨਾਂ ਨੇ ਤਾਂ ਮੂੰਹ ਲੁਕਾਉਣਾ। ਜੇ ਤੈਨੂੰ ਸ਼ਰਮ ਹੈ ਨਹੀਂ, ਇਹਦਾ ਮਤਲਬ ਇਹ ਤਾਂ ਨਹੀਂ ਕਿ ਵੀ ਸਾਰੇ ਬੇਸ਼ਰਮ ਤੁਰੇ ਫਿਰਦੇ ਆ। ਵੀ ਤੈਨੂੰ ਕੋਈ ਸ਼ਰਮ ਆ ਹੈ ਨਹੀਂ ਗਾ, ਘਰੇ ਫਿਰਦੇ ਜਾਂ ਘਰੇ ਤਾਂ ਆਪਾਂ ਕਹਿ ਸਕਦੇ ਹਾਂ, ਬਾਹਰ ਸੜਕਾਂ ਤੇ ਤੁਰੀ ਫਿਰਦੀ ਤੂੰ ਵਲੌਗ ਬਣਾਈ ਜਾਂਦੀ ਹੈ, ਤੈਨੂੰ ਨੀ ਸ਼ਰਮ ਆਉਂਦੀ, ਪਰ ਉਹਨਾਂ ਨੂੰ ਸ਼ਰਮ ਆਉਂਦੀ ਹੈ ਵੀ ਹਾਂ ਤੇਰੀ ਤਾਂ ਬੇਇੱਜ਼ਤੀ ਹੋਣੀ ਹੈ, ਨਾਲ ਸਾਡੀ ਵੀ ਹੋਊਗੀ, ਕੀ ਪਤਾ ਅਗਲੇ ਨੇ ਕਿਹੜੇ ਵੇਲੇ ਸਾਡੀ ਚੱਕ ਕੇ ਲਾਹ ਪਾ ਕਰ ਦੇਣੀ ਹੈ। ਨਾ ਚੰਗੀ ਗੱਲ ਆ ਵੈਸੇ, ਪੌੜੀਆਂ ਚੜ੍ਹਦੀ ਆ ਉਤਰਦੀ ਆ, ਲਿਫਟ ਹੈ ਨਹੀਂ ਹਸਪੀਟਲ ਦੇ ਵਿੱਚ ਵੀ ਤੇਰਾ ਵਜ਼ਨ ਘਟ ਗਿਆ, ਨਹੀਂ ਤਾਂ ਤੂੰ ਤਾਂ ਵਧਾਉਣ ਤੇ ਹੀ ਤੁਲੀ ਵੀ ਸੀਗੀ, ਘਟਾਉਣਾ ਤਾਂ ਤੂੰ ਹੈ ਹੀ ਨਹੀਂ ਸੀਗਾ।
ਪਤਾ ਕਿੱਡਾ ਵਜਨ ਘਟ ਗਿਆ ਮੇਰਾ? ਹੈਂ? ਲਿਫਟ ਕਿਉਂ ਨਹੀਂ ਲਵਾਈ ਤੁਸੀਂ? ਤੁਹਾਨੂੰ ਪਤਾ ਨਹੀਂ ਗਾਇਸ ਭੈਣ ਨੇ ਹੁਣ।
ਨਾ ਦੱਸ ਹੀ ਦੇ ਹੁਣ ਫਿਰ ਕਿੱਡਾ ਵਜ਼ਨ ਘਟ ਗਿਆ ਤੇਰਾ? ਕਿੰਨਾ ਵੀ ਕੀ ਕਹਿਣਾ ਕਿ ਕਿੰਨਾ ਵਜ਼ਨ ਘਟ ਗਿਆ ਮੇਰਾ, ਕਿੱਡਾ ਵਜ਼ਨ ਘਟ ਗਿਆ, ਕਿੱਡਾ ਕੁ ਘਟ ਗਿਆ? ਜਿੱਡਾ ਟੱਬ ਹੁੰਦਾ ਓਡਾ ਘਟ ਗਿਆ ਜਾਂ ਜਿੱਡੀ ਚਾਦਰ ਹੁੰਦੀ ਓਡਾ ਤੇਰਾ ਉਹ ਜਿਹੜਾ ਵਜ਼ਨ ਘਟ ਗਿਆ?
ਬੇਸ਼ਰਮ ਬੇਹਯਾ, ਆਪ ਨੂੰ ਤਾਂ ਤੈਨੂੰ ਪਤਾ ਨਹੀਂ ਲੱਗਦਾ ਕਿ ਮੈਂ ਵਜ਼ਨ ਘਟਾਉਣਾ, ਅੰਡਰਵੇਟ ਰਹਿਣਾ, ਓਵਰਵੇਟ ਹੋਈ ਜਾਂਦੀ ਹੈ। ਜੇ ਉਹਨਾਂ ਨੇ ਤੇਰੀ ਮਾੜੀ ਮੋਟੀ ਹੈਲਪ ਕਰਤੀ ਚਾਹੇ ਜਾਣੇ ਅਣਜਾਣੇ ਦੇ ਵਿੱਚ। ਆਖੇ ਮੀਨੂ ਸੀਰਾ ਨੇ ਆਉਣਾ ਸੀ, ਤੁਹਾਨੂੰ ਪਤਾ ਨਹੀਂ ਲਿਫਟ ਲਵਾਉਣੀ ਹੈ। ਉਹਨਾਂ ਨੇ ਤਾਂ ਹੀ ਨਹੀਂ ਲਵਾਈ, ਮੈਨੂੰ ਲੱਗਦਾ ਉਹਨਾਂ ਨੂੰ ਪਤਾ ਲੱਗ ਗਿਆ ਵੀ ਮੀਨੂ ਸੀਰਾ ਨੇ ਆਉਣਾ, ਖੱਚਰ ਨੇ ਆਉਣਾ, ਤਾਂ ਨਹੀਂ ਲਵਾਈ ਉਹਨਾਂ ਨੇ ਲਿਫਟ। ਵੀ ਉਹ ਕਿਤੇ ਵਿੱਚ ਬਹਿ ਗਈ, ਚੜ੍ਹ ਗਈ ਲਿਫਟ ਦੇ ਵਿੱਚ, ਤਾਂ ਸਾਡੀ ਲਿਫਟ ਤੋੜ ਕੇ ਰੱਖ ਦੂਗੀ।
ਆ ਗਏ ਜੀ ਸੁਖਬੀਰ ਸਿੰਘ ਜੀ।
ਬੰਦ ਕਰ ਦੇ ਬੋਤਲ, ਕਿੱਥੇ ਬੰਦ ਹੋ ਗਈ?
ਮੈਨੂੰ ਨਹੀਂ ਆਉਂਦੀ ਕਰਨੀ।
ਤੇ ਫੋਨ ਤੋਂ ਲਗਾ ਇਹਦਾ ਕੀ? ਉਹ ਜਾ ਬੰਦ ਕੀਤੀ ਨਹੀਂ ਆਉਂਦਾ।
ਅੱਛਾ, ਤੈਨੂੰ ਬੋਤਲ ਨਹੀਂ ਬੰਦ ਕਰਨੀ ਆਉਂਦੀ, ਵਲੌਗ ਬਣਾਉਣਾ ਤਾਂ ਬਹੁਤ ਚੰਗੀ ਤਰ੍ਹਾਂ ਆਉਂਦਾ। ਵਲੌਗ ਦੇ ਵਿੱਚ ਗਰੀਬੀ ਕਾਰਡ ਖੇਡਣਾ ਬਹੁਤ ਚੰਗੀ ਤਰ੍ਹਾਂ ਆਉਂਦਾ, ਲੋਕਾਂ ਨੂੰ ਠੱਗਣਾ ਬਹੁਤ ਚੰਗੀ ਤਰ੍ਹਾਂ ਆਉਂਦਾ, ਬਾਹਰਲੀਆਂ ਚੀਜ਼ਾਂ, ਜੰਕ ਫੂਡ, ਫਾਸਟ ਫੂਡ ਖਾਣਾ ਬਹੁਤ ਚੰਗੀ ਤਰ੍ਹਾਂ ਆਉਂਦਾ, ਪਰ ਤੈਨੂੰ ਇੱਕ ਜਿਹੜੀ ਡਰਿਪ ਆ, ਬੋਤਲ ਨਹੀਂ ਬੰਦ ਕਰਨੀ ਆਉਂਦੀ ਗਧੀ ਨੂੰ।
ਹੈਲੋ ਕਰ।
ਨਾ ਤੇਰੇ ਤੋਂ ਸੁੱਤਾ ਪਿਆ ਜਰਿਆ ਨਹੀਂ ਜਾਂਦਾ ਹੈਗਾ, ਉਹਦੇ ਉੱਤੇ ਚੜ੍ਹ ਕੇ ਪੈ ਗਈ ਆ। ਚੱਲ ਤੂੰ ਨਾਲ ਪੈ ਤਾਂ ਗਈ ਆ ਉਹਦੇ, ਜੇ ਸੁੱਤਾ ਪਿਆ ਉਹਨੂੰ ਪਿਆ ਰਹਿਣ ਦੇ, ਕਿਉਂ ਉਹਨੂੰ ਬੁਲਾਈ ਜਾਂਦੀ ਆ ਕਿ ਵਲੌਗ ਦੇ ਵਿੱਚ ਹੈਲੋ ਕਰ। ਨਾ ਜੇ ਵਲੌਗ ਦੇ ਵਿੱਚ ਹੈਲੋ ਨਾ ਕਰੂਗਾ, ਤੇਰਾ ਵਲੌਗ ਨਾ ਵਾਇਰਲ ਹੋਊਗਾ? ਵੀ ਜਵਾਕ ਬਿਮਾਰ ਆ, ਸੁੱਤਾ ਪਿਆ ਤੇ ਪਿਆ ਰਹਿਣ ਦੇ, ਕਿਉਂ ਉਠਾਈ ਜਾਂਦੀ ਆ ਗਧੀਏ?
ਜੇ ਕਹਿੰਦੇ ਜ਼ਿਆਦਾ ਪ੍ਰੋਬਲਮ ਫਿਰ ਵੀ ਫੇਰ ਅਲਟਰਾਸਾਊਂਡ ਕਰਾਵਾਂਗੇ। ਵੈਸੇ ਅੱਜ ਸ਼ਾਇਦ ਛੁੱਟੀ ਮਿਲ ਜੇ ਹਨਾ।
ਨਹੀਂ, ਸੁਬਹ ਸੁਬਹ ਉੱਠ ਕੇ ਤੂੰ ਵਲੌਗ ਬਣਾਉਣ ਬਹਿ ਗਈ ਆਂ, ਤੈਨੂੰ ਆਏਂ ਨਹੀਂ ਪਤਾ ਮੈਂ ਉੱਠ ਕੇ ਮੂੰਹ ਹੱਥ ਧੋ ਲਾਂ, ਚਾਹ ਪਾਣੀ ਪੀ ਲਾਂ, ਮੈਂ ਫੇਰ ਵਲੌਗ ਬਣਾ ਲਾਂ। ਵਾਸੀਆਂ ਆਈ ਜਾਂਦੀਆਂ ਤਾਂ ਵਲੌਗ ਬਣਾਉਣ ਦੀ ਤੈਨੂੰ ਪਹਿਲਾਂ ਪੈ ਗਈ ਐ।
चाय लेने चले, ਚਾय ਗਾਇਸ।
ਨਾ ਚਾਹ ਮੋਟਰਸਾਈਕਲ ਤੇ ਲੈਣ ਚੱਲੇ ਆ? ਲੈਣੀ ਤਾਂ ਇੱਥੋਂ ਆਸੇ ਪਾਸੇ ਰੇਹੜੀ ਤੋਂ ਹੀ ਹੋਊਗੀ, ਤੁਸੀਂ ਸਟਾਲ ਤੋਂ ਹੀ ਹੋਊਗੀ। ਤੂੰ ਕਿਹੜਾ ਘਰੋਂ ਬਣਾ ਕੇ ਲਿਆਉਣੀ ਆ ਚਾਹ ਜਿਹੜਾ ਮੋਟਰਸਾਈਕਲ ਤੇ ਚੱਲੀ ਆ? ਤੁਰ ਕੇ ਵੀ ਜਾ ਸਕਦੀ ਆ। ਪਰ ਤੂੰ ਤਾਂ ਮਹਾਰਾਣੀ ਆ ਨਾ ਗਾਇਸ ਭੈਣ, ਤਾਂ ਬਹੁਤ ਵੱਡੀ ਮਹਾਰਾਣੀ ਆ। ਐਂ ਤਾਂ ਜਾ ਕੇ ਹਸਪਤਾਲ ਵਾਲਿਆਂ ਨੂੰ ਉਲਾਂਭਾ ਦੇਤਾ ਵੀ ਤੁਹਾਨੂੰ ਪਤਾ ਨਹੀਂ ਮੈਂ ਆਉਣਾ ਸੀਗਾ, ਲਿਫਟ ਲਵਾਓ ਤੁਸੀਂ। ਇਹ ਤਾਂ ਫੇਰ ਵੀ ਇਹਦਾ ਘਰ ਵਾਲਾ ਉਹਦੇ ਨਾਲ ਮੋਟਰਸਾਈਕਲ ਤੇ ਜਾਊਗੀ, ਜੇ ਉਹ ਨਾ ਵੀ ਤੁਰੂਗਾ ਤਾਂ ਇੱਕ ਦਬਕਾ ਮਾਰ ਕੇ ਤੋਰ ਲੂਗੀ, ਕਿਉਂਕਿ ਉਹਨੂੰ ਵੀ ਡਰ ਹੋਊਗਾ ਜੇ ਕਿਤੇ ਇਹਨੇ ਮੇਰੇ ਇੱਕ ਅੱਧੀ ਕੂਹਣੀ ਮਾਰੀ, ਮੈਂ ਤਾਂ ਥਾਂ ਤੇ ਫੜਕ ਜਾਊਂਗਾ।
ਇਹ ਪੈਕਟ ਦੀ ਇੰਜੈਕਸ਼ਨ ਵਗੈਰਾ ਜਿਹੜੇ ਲੱਗਣੇ ਆ ਹੁਣ, ਤੇ ਆਪਾਂ ਹੁਣ ਲੱਗੇ ਹਾਂ ਚਾਹ ਪੀਣ। ਚਾਹ ਬੜੀ ਦੂਰੋਂ ਮਿਲਦੀ ਆ।
ਲਿਆਈ ਤਾਂ ਸਟਾਲ ਤੋਂ ਹੀ ਆ ਚਾਹ ਤੂੰ, ਬਹੁਤ ਦੂਰੋਂ ਮਿਲਦੀ ਆ। ਤੂੰ ਕਿਹੜਾ ਪਿੰਡੋਂ ਤੁਰ ਕੇ ਲੈ ਕੇ ਆਈ ਚਾਹ ਵੀ ਪਹਿਲਾਂ ਪਿੰਡ ਤੁਰ ਕੇ ਗਈ, ਫਿਰ ਬਣਾਈ ਚਾਹ, ਫਿਰ ਲੈ ਕੇ ਆਈ, ਵੀ ਤੈਨੂੰ 2 ਮਿੰਟ ਬਹਿਣਾ ਵੀ ਨਹੀਂ ਮਿਲਿਆ ਗਾ। ਬਹੁਤ ਦੂਰੋਂ ਲਿਆਂਦੀ ਆ।
ਝਾਕੀ, ਚਾਹ ਪੀਣੀ ਹੈ?
ਚਾਹ ਦਵਾਂਗੇ ਇਹਨੂੰ।
ਹੈਗੀ ਤਾਂ ਤੂੰ ਵਾਕਈ ਸੁੱਡਲ ਡੰਗਰ ਆ ਮੋਟੇ ਦਿਮਾਗ ਦੀ, ਜਿਵੇਂ ਤੇਰਾ ਸਰੀਰ ਮੋਟਾ ਨਾ ਉਵੇਂ ਹੀ ਤੇਰਾ ਦਿਮਾਗ ਵੀ ਮੋਟਾ। ਤੇ ਦਿਮਾਗ ਵਿੱਚ ਅਕਲ ਨਾਂ ਦੀ ਜਿਹੜੀ ਚੀਜ਼ ਹੁੰਦੀ ਹੈ ਨਾ, ਉਹ ਫਿੱਟ ਕਰਨ ਵਾਸਤੇ ਜਗ੍ਹਾ ਹੈ ਨਹੀਂ ਗੀ। ਤੇਰੇ ਨਾਲ ਨਾਲ ਤੇਰਾ ਦਿਮਾਗ ਵੀ ਮੋਟਾ ਹੋਇਆ ਪਿਆ ਵੀ ਜਵਾਕ ਸੁੱਤਾ ਪਿਆ ਤੂੰ ਸੁੱਤਾ ਰਹਿਣ ਦੇ ਸੁੱਡਲੇ, ਕਿਉਂ ਉਹਨੂੰ ਵਾਰੀ ਵਾਰੀ ਠਾਈ ਜਾਂਦੀ ਹੈ। ਪ੍ਰਗਟ ਇੱਧਰ ਨੂੰ ਮੂੰਹ ਕਰੀ, ਪ੍ਰਗਟ ਹੈਲੋ ਕਰੀ, ਪ੍ਰਗਟ ਕੀ ਕਰੀ ਜਾਂਦਾ, ਪ੍ਰਗਟ ਸੌਂ ਗਿਆ, ਪ੍ਰਗਟ ਯੇ ਪ੍ਰਗਟ ਵੋ। ਵੀ ਤੇ ਤਾਂ ਸੁੱਤਾ ਪਿਆ ਤੇਰਾ ਮੁੰਡਾ ਜਰਿਆ ਨਹੀਂ ਜਾਂਦਾ ਹੈਗਾ।
ਤੇ ਅਸੀਂ ਹਸਪੀਟਲ 'ਚ ਹੀ ਆ, ਹਜੇ ਜਾਣਾ ਘਰੇ, ਸ਼ਾਇਦ ਅੱਜ ਛੁੱਟੀ ਮਿਲ ਜੇ।
ਜਿਹੋ ਜਿਹਾ ਤੂੰ ਆਪਦਾ ਹਾਲ ਬਣਾਈ ਫਿਰਦੀ ਆਂ, ਆਪਦਾ ਬੂਥਾ ਬਣਾਈ ਫਿਰਦੀ ਆ, ਮੈਨੂੰ ਲੱਗਦਾ ਪ੍ਰਗਟ ਨੂੰ ਛੁੱਟੀ ਮਿਲੂਗੀ ਤੇ ਬਾਅਦ ਚ ਤੂੰ ਦਾਖਲ ਹੋ ਜਾਏਂਗੀ ਹਸਪਤਾਲ ਦੇ ਵਿੱਚ।
ਆ ਗਏ ਸਾਡੇ ਵੀਰੇ। ਹੁਣ ਵੀਰੇ ਚੱਲੇ ਆ ਘਰ ਨੂੰ, ਹਨਾ ਵੀਰੇ? ਚੱਲੇ ਆ।
ਨੀ ਕਮਲੀਏ, ਉਹ ਤੇਰੇ ਵੀਰੇ ਨਹੀਂ, ਤੇਰੇ ਜਵਾਕਾਂ ਦੀ ਉਮਰ ਦੇ ਆ। ਉਹ ਗੱਲ ਵੱਖਰੀ ਆ ਵੀ ਤੇਰੇ ਦੋ ਤਿੰਨ ਵਿਆਹ ਹੋ ਗਏ ਤੇ ਇਸ ਕਰਕੇ ਜਵਾਕ ਤੇਰੇ ਛੋਟੇ ਆ, ਪਰ ਜਿਹੋ ਜਿਹੀ ਤੇਰੀ ਉਮਰ ਹੈ ਨਾ ਜਿੱਡੀ, ਉਹ ਹਿਸਾਬ ਨਾਲ ਇਹ ਤੇਰੇ ਜਵਾਕਾਂ ਵਰਗੇ ਆ, ਤੇਰੇ ਵੀਰੇ ਨਹੀਂ ਲੱਗਦੇਗੇ। ਪੁੱਤ ਕਹਿ ਕੇ ਬੁਲਾ ਉਹਨਾਂ ਨੂੰ।
ਨਹੀਂ, ਇਹੋ ਜਿਹੇ ਕੰਮ ਹੀ ਤੁਸੀਂ ਦੱਸਿਆ ਨਹੀਂ ਸਾਨੂੰ ਫੋਨ ਲਾ ਕੇ।
ਅਸੀਂ ਕਿਸੇ ਨੂੰ ਨਹੀਂ ਦੱਸਿਆ, ਨੂੰ ਹਸਪੀਟਲ ਲੈ ਕੇ ਆ ਗਏ, ਅਸੀਂ ਦੱਸਿਆ ਨਹੀਂ ਉਹਨਾਂ ਨੂੰ, ਮੇਰੇ ਨਾਲ ਲੜਦੇ ਆ।
ਗਾਇਸ, ਇਹਨਾਂ ਦੀ ਗਲਤੀ, ਇਹਨਾਂ ਨੇ ਸਾਨੂੰ ਕਿਉਂ ਨਹੀਂ ਦੱਸਿਆ?
ਅਸੀਂ ਕਿਹਾ ਵੀ ਕਾਹਨੂੰ ਰਾਤ ਨੂੰ ਪਰੇਸ਼ਾਨ ਕਰਨਾ, ਅਸੀਂ ਇਹਨਾਂ ਨੂੰ ਪਰੇਸ਼ਾਨੀ ਨਹੀਂ ਦੇਣੀ।
ਲੈ ਇਹਦੇ ਚ।
ਆ ਤਾਂ ਸਾਫ਼ ਪਤਾ ਲੱਗ ਰਿਹਾ ਵੀ ਵਲੌਗ ਬਣਾਉਣ ਵਾਸਤੇ ਐਕਟਿੰਗ ਹੋ ਰਹੀ ਆ। ਕੋਲ ਬੈਠੇ ਬੰਦੇ ਨੂੰ ਆਏ ਨੇ ਮੀਨੂ ਸਿਰਾ ਨੇ ਆਪਦੇ ਦਿਓਰ ਨੂੰ ਕੈਮਰਾ ਫੜਾਤਾ ਵੀ ਹਾਂ ਤੂੰ ਇੱਧਰ ਨੂੰ ਸਾਡੇ ਵੱਲ ਕੈਮਰਾ ਕਰਕੇ ਸ਼ੂਟ ਕਰ, ਵੀਡੀਓ ਬਣਾ, ਤੇ ਅਸੀਂ ਕਰਦੀਆਂ ਨਾਟਕ ਲੜਨ ਦਾ ਵੀ ਹਾਂ ਤੂੰ ਸਾਨੂੰ ਦੱਸਿਆ ਕਿਉਂ ਨਹੀਂ ਗਾ, ਤੇ ਮੈਂ ਉੱਤੋਂ ਬਹਾਨੇ ਬਣਾਉਂਗੀ ਅਸੀਂ ਤਾਂ ਕਰਕੇ ਨਹੀਂ ਦੱਸਿਆ ਹੈਗਾ।
ਪਤਾ ਲੱਗੂ ਤਾਂ ਆਪਾਂ ਗੱਡੀ ਲੈ ਕੇ ਆਵਾਂਗੇ।
ਸਹੀ ਗੱਲ ਆ।
ਹੈਂ, ਇਹਦੇ 'ਚ ਗੁੱਸੇ ਵਾਲੀ ਕਿਹੜੀ ਗੱਲ ਹੁੰਦੀ ਹੈ ਵੀ ਚੱਲ ਜੇ ਜਵਾਕ ਬਿਮਾਰ ਆ ਤੇ ਆਪਾਂ ਇੱਕ ਦੂਜੇ ਨੂੰ ਫੋਨ ਹੀ ਨਹੀਂ ਲਾਉਣਾ ਗਾ। ਇਹ ਤਾਂ ਨਹੀਂ ਗੁੱਸਾ।
ਤੇਰਾ ਭਰਾ ਬਾਈ, ਤੈਨੂੰ ਪਤਾ।
ਭਰਾ ਮੈਂ ਉਡੀਕੀ ਜਾਂਦਾ ਯਾਰ।
ਹੁਣ ਆਖੇ ਤੇਰਾ ਭਰਾ ਤੈਨੂੰ ਪਤਾ, ਤੈਨੂੰ ਦੱਸੇ ਨਾ ਦੱਸੇ ਉਹਦੀ ਮਰਜ਼ੀ ਹੈ ਨਾ। ਜੋ ਭਾਂਡਾ ਚੱਕ ਕੇ ਕਦੇ ਕੌਲੀ ਚੱਕ ਲਈ, ਕਦੇ ਕੌਲਾ ਚੱਕ ਲਿਆ, ਕਦੇ ਪਲੇਟ ਤੇ ਕਦੇ ਡੋਂਗਾ ਚੱਕ ਕੇ ਲੈ ਗਈ ਤੇ ਉਹਨਾਂ ਘਰੇ ਤੁਰ ਜਾਂਦੀ ਆ, ਮੈਨੂੰ ਆਹ ਚੀਜ਼ ਦੇ ਦੇ ਤੇ ਮੈਨੂੰ ਉਹ ਦੇ ਦੋ। ਰੋਟੀਆਂ ਪੱਕੀ ਜਾਂਦੀਆਂ, ਲਿਆ ਪੰਜ ਛੇ ਮੈਨੂੰ ਫੜਾ ਦੇ, ਚੱਲ ਲਾਉਣੀ ਨਾ ਪਊਗੀ ਹੁਣ। ਦਾਲ ਸਬਜ਼ੀ ਬਣਾਈਏ, ਚੱਲ ਦੇ ਦੇ ਮੈਨੂੰ ਦੋ ਡੰਗ ਦੀ ਦੇ ਦੇ ਵੀ ਹੁਣ ਵੀ ਸਾਡਾ ਸਰਜੂ ਤੇ ਸ਼ਾਮ ਨੂੰ ਵੀ ਸਰਜੂਗਾ। ਚਾਹ ਬਣਾਈ ਹੈ, ਲੈ ਚਾਹ ਵੀ ਦੇ ਦੇ ਮੈਨੂੰ, ਸਾਡਾ ਚਾਹ ਮਿੱਠਾ ਬਚ ਜੂਗਾ ਨਾ ਦੁੱਧ ਬਚ ਜੂਗਾ। ਜਦੋਂ ਇਹ ਚੀਜ਼ਾਂ ਲੈਣ ਜਾਂਦੀ ਆ ਉਦੋਂ ਨਹੀਂ ਉਹਦਾ ਭਰਾ ਹੁੰਦਾ ਗਾ, ਉਦੋਂ ਵੀ ਉਹਨੂੰ ਭੇਜਿਆ ਕਰ ਵੀ ਤੇਰਾ ਭਰਾ ਜਾਂ ਲਿਆ ਦਿੰਦਾ ਕਿ ਨਹੀਂ ਦਿੰਦਾ ਤੈਨੂੰ, ਜੇ ਦਊਗਾ ਤਾਂ ਵੀ ਠੀਕ, ਨਹੀਂ ਦਊਗਾ ਤਾਂ ਵੀ ਠੀਕ। ਉਹਦਾ ਤਾਂ ਬੂਥਾ ਚੱਕ ਕੇ ਇਹਨਾਂ ਘਰੇ ਛੱਡ ਸਾਰੇ ਪਿੰਡ 'ਚ ਘੁੰਮੇ ਆਉਂਦੀ ਆ ਵੀ ਹਾਂ ਮੈਨੂੰ ਆਹ ਚੀਜ਼ ਦੇ ਦਿਓ।
ਤਾਂ ਫੋਨ ਲਾ ਦਿੰਦੇ।
ਫੋਨ ਲਾਇਆ ਤੂੰ, ਉਹ ਆਦਾ ਮੈਂ ਉੱਥੇ ਹੀ ਆ।
ਕਿਹੜੇ ਮੁੰਡੇ ਨੂੰ ਫੋਨ ਲਾਇਆ?
ਮੈਂ ਕਿਹਾ ਵੀ ਚੱਲ ਜ਼ਰੂਰ ਟੈਸਟ ਕਰਨ ਵਾਲਾ ਤਾਂ ਆਉਣਾ ਹੀ ਹੋਣਾ।
ਕਿੱਥੇ ਆ? ਭੈਣ ਡਿਸਟਰਬ ਇਹ ਤੇ ਡਿਸਟਰਬ ਵਾਲੀ ਕਿਹੜੀ ਗੱਲ ਆ?
ਲੈ।
ਓਏ ਉਹ ਮੁੱਦ ਗਈ ਸੀ, ਮੁੱਦ ਗਈ ਵਾਲਾ ਮੈਂ ਮੈਂ ਆ ਗਿਆ।
ਹਾਂ ਠੀਕ ਆ, ਮੁੱਦ ਕੀ ਭੈਣ ਦਾ ਝੂਠ ਤਾਂ ਇਹਨੂੰ ਰਹਿ ਰੱਬ ਦਾ ਨਾਮ ਵੀ ਤੂੰ।
ਕਿੱਥੇ ਸੀ ਤੂੰ? ਆਹ ਹੀ ਦੱਸ ਕਿੱਥੇ ਸੀ?
ਉਹ ਤਾਂ ਹਾਂ ਮੁੱਦ।
ਆਹ ਵੇਖੋ, ਆਹ ਲੱਗਦਾ ਵੀ ਅਸਲ 'ਚ ਇੱਕ ਦੂਜੇ ਨਾਲ ਗੁੱਸੇ ਆ, ਲੜਾਈ ਕਰੀ ਜਾਂਦੇ ਆ ਵੀ ਹਾਂ ਤੂੰ ਦੱਸਿਆ ਕਿਉਂ ਨਹੀਂ ਵੀ ਮੇਰਾ ਭਤੀਜਾ ਬਿਮਾਰ ਆ। ਆਹ ਜਿਹੜੀਆਂ ਮੀਨੂ ਸਿਰਾ ਤੇ ਦੂਜੀ ਪ੍ਰੀਤੀ ਲੱਗੀਆਂ ਪਈਆਂ ਸੀ, ਇਹ ਤਾਂ ਸਾਰੇ ਡਰਾਮੇ ਸੀਗੇ ਇਹਨਾਂ ਦੇ ਵੀ ਹਾਂ ਵਲੌਗ ਬਣਾਉਂਦੇ ਆ ਆਪਾਂ, ਇਸੇ ਬਹਾਨੇ ਆਪਾਂ ਨੂੰ ਥੋੜੇ ਵਿਊ ਹੋਰ ਵੱਧ ਆ ਜਾਣਗੇ ਵੀ ਹਾਂ ਇਹਨਾਂ ਨੇ ਇੱਕ ਦੂਜੇ ਨੂੰ ਦੱਸਿਆ ਨਹੀਂ ਗਾ, ਲੜੇ ਵੀ ਇੱਕ ਦੂਜੇ ਨਾਲ, ਪੁੱਛਣਗੇ ਕਮੈਂਟਾਂ ਵਿੱਚ ਵੀ ਕੀ ਗੱਲ ਤੁਸੀਂ ਬੋਲਦੇ ਨਹੀਂ ਇੱਕ ਦੂਜੇ ਨਾਲ।
Meenu seera ਬਹੁਤ ਚਾਲੂ ਆ, ਬਹੁਤ ਚਲਾਕ ਬੁੜੀ, ਇਹਨੂੰ ਪਤਾ ਵੀ ਕਿਵੇਂ ਵਿਊ ਲੈਣੇ ਆ, ਮੈਂ ਕਿਵੇਂ ਨਹੀਂ ਲੈਣੇਗੇ।
ਪ੍ਰੀਤ ਨੇ ਕਰਤਾ ਸਾਫ। ਪ੍ਰੀਤ ਲੱਗੀ ਹੋਈ ਸਫਾਈ ਕਰਨ ਗਾਇਸ ਵੀਰੇ।
ਤੈਨੂੰ ਤਾਂ ਵਲੌਗ ਤੋਂ ਵਿਹਲ ਨਹੀਂ ਮਿਲਦੀ ਗੀ, ਤੈਨੂੰ ਤਾਂ ਹੈ ਨਹੀਂਗਾ ਵੀ ਜਿਹੜੇ ਬਿਸਤਰ ਤੇ ਮੇਰਾ ਮੁੰਡਾ ਪਿਆ ਉਹ ਬਿਸਤਰ ਮਾੜਾ ਮੋਟਾ ਝਾੜ ਵੀ ਦੇਵਾਂ, ਮੈਂ ਸਾਫ਼ ਕਰਦਾ, ਚਾਦਰ ਸਹੀ ਕਰਕੇ ਵਿਛਾ ਦਾਂ। ਤੈਨੂੰ ਤਾਂ ਵਲੌਗ ਤੋਂ ਵਿਹਲ ਹੀ ਨਹੀਂ ਮਿਲਦੀ ਗੀ। ਉਹ ਆਈ ਵਿਚਾਰੀ, ਉਹਨੇ ਤਾਂ ਸਾਫ਼ ਕਰਨਾ ਹੀ ਸੀਗਾ ਫਿਰ ਬੈੱਡ।
ਅੱਛਾ, ਕਿੰਨੇ ਦੇ ਕੇ ਗਿਆ ਭੋਲਾ? 1, 2, 1200, 13, 14, 1500 ਦੇ ਕੇ ਗਿਆ।
1500 ਦੇ ਗਿਆ ਭੋਲਾ।
ਲੈ, ਇਹਦੇ ਤਾਂ ਖਾਓ ਨਾ ਪੀਜੇ।
ਆਵੇਂ ਪ੍ਰਗਟ ਦਾ ਜਮਾ
ਪੀਜੇ ਖਾਓ।
ਉਹ ਤਾਂ ਅਗਲਾ ਪੈਸੇ ਦੇ ਕੇ ਗਿਆ ਵੀ ਜਿਹੜੇ ਕੋਲ ਹੁੰਦੇ ਆ ਪੈਸੇ ਕਈ ਵਾਰ ਲੱਗ ਜਾਂਦੇ ਆ ਤੇ ਫੇਰ ਚਾਹੀਦੇ ਹੁੰਦੇ ਵੀ ਚੱਲ ਪੈਸੇ ਥੋੜੇ ਦੇ ਆ ਮੈਂ ਇਹਨਾਂ ਨੂੰ, ਇਹਨਾਂ ਨਾਲ ਵੀ ਹੁਣ ਪੀਜ਼ੇ ਖਾਵਾਂਗੇ, ਇਹਨਾਂ ਨਾਲ ਪੀਜ਼ੇ ਬਰਗਰ ਖਾਓ। ਚਲੋ ਬਹੁਤ ਵਧੀਆ ਸੋਚ ਆ ਤੁਹਾਡੀ। ਤੇ ਉਹ ਮੋਟੋ ਕੋਲੇ ਐ ਲੰਮੀ ਪਈ ਹੈ ਜਿਵੇਂ ਆਪ ਬਿਮਾਰ ਹੁੰਦੀ ਆ, ਜਿਵੇਂ ਇਹ ਦਾਖਲ ਹੋਈ ਹੁੰਦੀ ਆ ਹਸਪਤਾਲ ਦੇ ਵਿੱਚ। ਜਿਹੜਾ ਥੱਲੇ ਤਾਂਹ ਠਾਂਹ ਹੋਈ ਜਾਂਦਾ, ਪੌੜੀਆਂ ਤੇ ਗੇੜੇ ਕੱਢੀ ਜਾਂਦਾ, ਕਦੇ ਦਵਾਈ ਲਿਆਉਂਦਾ, ਕਦੇ ਕੀ ਕਰਦਾ, ਉਹ ਵਿਚਾਰਾ ਬੈਠਾ ਵਾ ਤੇ ਆਪ ਲੰਮੀ ਪਈ ਆ ਇੱਥੇ।
ਆ ਪੈਕਿੰਗ, ਜਾ ਰਹੇ ਆ ਘਰੇ, ਪ੍ਰਗਟ ਨੂੰ ਹੋ ਗਈ ਆ ਛੁੱਟੀ।
ਤੂੰ ਬੈਠ।
ਕੱਲ ਨੂੰ ਫੇਰ ਆਉਣਾ।
ਇਹ ਤੇ ਬਹਿਣਾ ਹੈ।
ਨੱਪਣਾ। ਅੱਛਾ, ਮੈਂ ਨਹੀਂ ਬਹਿੰਦੀ।
ਹਾਏ ਹਿੱਪੋ, ਇੰਨੀ ਬੇਇੱਜ਼ਤੀ, ਉਹ ਵੀ ਤੇਰੇ ਘਰ ਵਾਲੇ ਕੋਲੋਂ, ਉਹ ਵੀ ਵੀਡੀਓ ਦੇ ਵਿੱਚ ਇੰਨੀ ਬੇਇੱਜ਼ਤੀ, ਮਰ ਕਿਉਂ ਨਹੀਂ ਜਾਂਦੀ ਤੂੰ?
ਮਤਲਬ ਦੇਖ ਲਓ ਹੁਣ, ਕਈ ਕਹਿ ਦਿੰਦੇ ਨਾ, ਕਹੀ ਜਾਂਦੇ ਵੀ ਇਹ ਤਲਿਆ ਬਹੁਤ ਖਾਂਦੇ ਆ, ਤਲਿਆ ਦਿੰਦੀ ਆ, ਇਹਨੇ ਬਿਮਾਰ ਕੀਤਾ। ਵੀਰੇ, ਮੈਂ ਉਹਦੀ ਮਾਂ ਆ, ਹਨਾ, ਮੈਂ ਉਹਦਾ ਬੁਰਾ ਥੋੜੀ ਚਾਹੂੰਗੀ।
ਉਹਦੀਆਂ ਤੂੰ ਛੱਡ, ਪਹਿਲਾਂ ਤੈਨੂੰ ਆਪਦਾ ਹੀ ਹੈ ਨਹੀਂਗਾ ਵੀ ਮੈਂ ਆਪਦਾ ਬੁਰਾ ਚਾਹੁੰਦੀ ਆ ਕਿ ਨਹੀਂ ਚਾਹੁੰਦੀ। ਤੈਨੂੰ ਆਪਦੇ ਨਹੀਂ ਸਿਹਤ ਦਾ ਪਤਾ ਵੀ ਤੂੰ ਕਹਿੰਦੀ ਆ ਮੈਂ ਇੰਨਾ ਬਿਮਾਰ ਆ, ਮੇਰੀਆਂ ਦਵਾਈਆਂ ਚੱਲਦੀਆਂ, ਆਪ ਤੂੰ ਬਾਹਰ ਦਾ ਖਾਣੋਂ ਹਟਦੀ ਨਹੀਂਗੀ ਤੇ ਤੂੰ ਕਹਿੰਦੀ ਆ ਮੈਂ ਆਪਦੇ ਜਵਾਕ ਨੂੰ ਜਾਣ ਕੇ ਬਿਮਾਰ ਕਰੂੰਗੀ। ਨਾ ਜਦੋਂ ਤੂੰ ਨਹੀਂ ਖਾਣੋਂ ਹਟਦੀ ਫਿਰ ਜਵਾਕ ਕਿੱਥੋਂ ਹਟ ਜੂਗਾ? ਤੈਨੂੰ ਵੇਖ ਕੇ ਉਹ ਵੀ ਤਾਂ ਲੱਗੂਗਾ ਹੀ ਖਾਣ।
ਨਾਲੇ ਬਾਕੀ ਗੱਲ ਇਹ ਕਿ ਤਲਿਆ ਕੋਈ ਡੇਲੀ ਨਹੀਂ ਸੀ ਖਾਂਦੇ, ਫੰਕਸ਼ਨ ਤੇ ਗਏ ਸੀ, ਉੱਥੇ ਫੰਕਸ਼ਨ ਤੇ ਖਾਧੀ ਜਾਂਦੀ ਚੀਜ਼, ਉੱਥੇ ਖਾ ਲਿਆ ਇਹਨੇ। ਤੀਜ ਫੈਸਟੀਵਲ ਤੇ ਗਏ ਸੀਗੇ, ਹਨਾ। ਆਉਂਦੇ ਹੋਏ ਫਿਰ ਉੱਥੇ ਇਹਨੇ ਇੱਕ ਗਲਤੀ ਆ ਵੀ ਇਹਨੇ ਪੀਜ਼ਾ ਖਾਧਾ, ਪੀਜ਼ੇ ਨਾਲ ਲੱਸੀ ਪੀ ਲਈ, ਉਹ ਹੋ ਗਿਆ, ਹਨਾ। ਹੁਣ ਆਪ ਕਹਿੰਦਾ ਵਾ ਖੁਦ, ਕਹਿੰਦਾ ਮੈਂ ਨਹੀਂ ਕੋਈ ਵੀ ਚੀਜ਼ ਏਦਾਂ ਦੀ ਖਾਣੀ।
ਹਿੱਪੋ, ਤੇਰੇ ਕੋਲ ਏਦੂੰ ਵੱਡਾ ਝੂਠ ਨਹੀਂ ਬੋਲਿਆ ਗਿਆ ਕੋਈ। ਤੂੰ ਕਿਹਾ ਵੀ ਕਦੇ ਕਦੇ ਜੋ ਫੰਕਸ਼ਨ ਤੇ ਜਾਂਦੇ ਆ ਉਦੋਂ ਬਾਹਰ ਅੰਦਰ ਜਾਂਦੇ ਆ। ਤੂੰ ਸਿੱਧਾ ਕਹਿ ਵੀ ਅਸੀਂ ਤਾਂ ਖਾਂਦੇ ਆ ਸਾਲ 6 ਮਹੀਨਿਆਂ ਮਗਰੋਂ। 6 ਮਹੀਨੇ ਵੀ ਥੋੜੇ ਆ, ਸਾਲ ਵੀ ਥੋੜੇ ਆ। ਤੂੰ ਕਿਹਾ ਅਸੀਂ ਤਾਂ ਖਾਂਦੇ ਆ 2 ਸਾਲਾਂ ਪਿੱਛੋਂ ਕਿਤੇ ਤਲੀ ਚੀਜ਼ ਖਾਂਦੇ ਆ, ਪੀਜ਼ਾ ਬਰਗਰ ਖਾਂਦੇ ਆ, ਅਸੀਂ ਤਾਂ ਛੇਤੀ ਹੱਥ ਹੀ ਨਹੀਂ ਲਾਉਂਦੇਗੇ। ਪਤਾ ਨਹੀਂ ਕਿਵੇਂ ਬਿਮਾਰ ਹੋ ਗਏ।
ਤੇ ਬਾਕੀ ਡਾਕਟਰ ਨੇ ਕਿਹਾ ਵਾ ਵੀ ਨਹੀਂ ਇਹਨੂੰ ਖਿਚੜੀ ਦੇਣੀ ਆ, ਹਲਕਾ ਖਾਣਾ ਦੇਣਾ। ਮੈਂ ਤਾਂ ਆਪ ਬੰਦ ਕਰਤਾ ਭਰਾਵੋ, ਮੈਂ ਤਾਂ ਆਪ ਨਹੀਂ ਖਾਂਦੀ, ਨਹੀਂ ਤਾਂ ਇੱਧਰ ਇੱਕ ਬੈੱਡ ਹੋਰ ਮੇਰਾ ਲੱਗ ਜਾਣਾ ਸੀ।
ਜਿੰਨਾ ਤੂੰ ਖਾਂਦੀ ਆ ਤੇ ਜਿਹੋ ਜਿਹੀਆਂ ਚੀਜ਼ਾਂ ਤੂੰ ਖਾਂਦੀ ਆ, ਤੂੰ ਵੀ ਬੈੱਡ ਲਵਾਏਂਗੀ ਆਪਦਾ ਛੇਤੀ, ਕਿਉਂਕਿ ਤੈਨੂੰ ਹੈ ਹੀ ਨਹੀਂਗਾ ਵੀ ਮੈਂ ਬਿਮਾਰ ਹੋ ਜੂੰਗੀ, ਪਹਿਲਾਂ ਹੀ ਬਿਮਾਰ ਆ, ਮੇਰੀਆਂ ਦਵਾਈਆਂ ਇੰਨੀਆਂ ਚੱਲੀਆਂ ਵੀਆਂ ਲੱਗੀਆਂ ਵੀਆਂ ਤੇ ਮੈਂ ਧਿਆਨ ਨਾਲ ਢੰਗ ਨਾਲ ਚੀਜ਼ਾਂ ਖਾਵਾਂ, ਉਹ ਖਾਵਾਂ ਜਿਨ੍ਹਾਂ ਨਾਲ ਮੈਂ ਬਿਮਾਰ ਨਾ ਹੋਵਾਂ।
ਤੇ ਤੂੰ ਕਹਿੰਦੀ ਆ ਨਾ ਵੀ ਡਾਕਟਰ ਨੇ ਕਿਹਾ ਵੀ ਇਹਨੂੰ ਦਲੀਆ ਖਿਚੜੀ ਦੇਣੀ ਆ, ਹਲਕੀ ਚੀਜ਼ ਦੇਣੀ ਆ, ਵੀ ਅੱਜ ਤੋਂ ਬਾਅਦ ਇਹਨੂੰ ਇਹੋ ਜਿਹੀ ਕੋਈ ਵੀ ਚੀਜ਼ ਨਹੀਂ ਖਵਾਉਣੀ, ਤਲੀ ਆ, ਫਾਸਟ ਫੂਡ ਕੁਛ ਵੀ। ਇਹ ਬਸ 2-3 ਦਿਨ ਆ ਇਹ, ਉਹਨੂੰ ਠੀਕ ਹੋ ਜਾਂਦਾ, ਬਾਅਦ ਚ ਫੇਰ ਘਰੇ ਆਹੀ ਕੁਛ ਆਊਗਾ। ਪੂਰੀਆਂ ਲਿਆਂਦੀਆਂ, ਛੋਲੇ ਭਟੂਰੇ ਲਿਆਂਦੇ, ਡੋਸਾ ਲਿਆਂਦਾ, ਬਰਗਰ ਲਿਆਂਦਾ, ਇਹੋ ਜਿਹਾ ਕੁਛ ਹੀ ਆਊਗਾ ਘਰੇ।
ਬਿਲਕੁਲ ਆਪਾਂ ਨਹੀਂ ਦਵਾਂਗੇ। ਅੱਜ ਤੋਂ ਬਾਅਦ ਸਹੁੰ ਪਾਤੀ ਆਪਾਂ, ਆਪਾਂ ਫਾਸਟ ਫੂਡ ਨਾ ਖਾਵਾਂਗੇ, ਠੀਕ ਆ? ਨਾ ਇਹਨੂੰ ਦਵਾਂਗੇ।
ਦੇਖ ਲੈਂਦੇ ਹਾਂ ਕਿੰਨੇ ਦਿਨਾਂ ਵਾਸਤੇ ਸਹੁੰ ਪਾਈ ਹੈ ਤੂੰ। 10 ਦਿਨਾਂ ਵਾਸਤੇ ਪਾਈ ਹੈ, 20 ਦਿਨਾਂ ਵਾਸਤੇ ਪਾਈ ਹੈ ਕਿ ਮਹੀਨੇ ਵਾਸਤੇ ਪਾਈ ਹੈ, ਦੇਖ ਲੈਂਦੇ ਹਾਂ। ਵੈਸੇ ਪਹਿਲੀ ਗੱਲ ਆ, 4-5 ਦਿਨਾਂ ਬਾਅਦ ਸ਼ਹਿਰ ਆਈ ਲੈ ਤੇ ਉਦੋਂ ਤੋਂ ਸੁੱਕੀ ਮੁੜ ਗਈ ਤਾਂ ਫੇਰ ਕਹਿ ਦੀ ਤੂੰ। ਇੱਥੋਂ ਕੁਛ ਨਾ ਕੁਛ ਖਾ ਕੇ ਜਾਏਂਗੀ, ਜੰਕ ਫੂਡ, ਫਾਸਟ ਫੂਡ, ਤੇ ਘਰੇ ਵੀ ਲੈ ਕੇ ਜਾਏਂਗੀ ਜ਼ਰੂਰ। ਸੁੱਕੀ ਤਾਂ ਤੂੰ ਜਾਂਦੀ ਨੀ ਗੀ। ਜੇ ਤੂੰ ਸੁੱਕੀ ਘਰੇ ਮੁੜ ਵੀ ਗਈ, ਤੇਰਾ ਸਰੀਰ ਤਾਂ ਅੰਦਰ ਜਾਊਗਾ ਘਰ ਦੇ, ਪਰ ਤੂੰ ਕਹਿਣਾ ਨਹੀਂ ਨਹੀਂ, ਮੈਂ ਹਜੇ ਘਰ ਦੇ ਅੰਦਰ ਨਹੀਂ ਜਾਣਾ ਜਿੰਨਾ ਚਿਰ ਮੈਂ ਬਾਹਰਲੀਆਂ ਚੀਜ਼ਾਂ ਨਹੀਂ ਖਾ ਕੇ ਆਉਂਦੀ ਗੀ, ਬਰਗਰ, ਪੀਜ਼ਾ ਕੁਛ ਵੀ ਨਹੀਂ ਖਾ ਕੇ ਆਉਂਦੀ, ਡੋਸਾ, ਓਨਾ ਚਿਰ ਮੈਂ ਘਰ ਦੇ ਅੰਦਰ ਪੈਰ ਨਹੀਂ ਰੱਖਣਾ ਗਾ। ਨਾਲੇ ਤੂੰ ਰਹਿ ਤਾਂ ਸਕਦੀ ਨਹੀਂ ਇਹ ਚੀਜ਼ਾਂ ਖਾਧੇ ਬਿਨਾਂ, ਤੈਨੂੰ ਪਈ ਵੀ ਇਹ ਗੰਦੀ ਆਦਤ, ਤੂੰ ਖਾਏਂਗੀ ਜ਼ਰੂਰ, ਪਰ ਕੈਮਰੇ ਦੇ ਪਿੱਛੇ ਜਦੋਂ ਵਲੌਗ ਬਣਦਾ ਹੋਊਗਾ, ਵਲੌਗ ਦੇ ਵਿੱਚ ਨਹੀਂ ਖਾਂਦੀ, ਵੀਡੀਓ ਬਣਦੇ ਜਦੋਂ ਤੂੰ ਬਣਾਏਂਗੀ ਉਦੋਂ ਨਹੀਂ ਖਾਂਦੀ ਤੂੰ। ਖਾ ਪੀ ਕੇ ਵੀਡੀਓ ਫੇਰ ਬਣਾਇਆ ਕਰੇਂਗੀ, ਲੋਕਾਂ ਨੂੰ ਨਹੀਂ ਦਿਖਾਉਂਦੀ ਹੁਣ ਤੂੰ।
ਭੋਲਾ ਤੇ ਮੈਂ, ਪ੍ਰਗਟ, ਅਸੀਂ ਚੱਲੇ ਆ, ਭੋਲਾ ਲੈਣ ਆਇਆ ਸੀ। ਮੈਂਗੋ ਸ਼ੇਕ ਲਿਆ, ਉਹ ਮੈਂਗੋ ਸ਼ੇਕ ਨਹੀਂ, ਬਨਾਨਾ ਸ਼ੇਕ ਲੈ ਕੇ ਦਿੱਤਾ।
ਬਹਿ ਜਾਓ ਵਿੱਚ, ਪੀ ਲੈਂਦਾ ਫਿਰ।
ਕਿਉਂ ਹਸਪਤਾਲ 'ਚ ਛੁੱਟੀ ਮਿਲੀ ਨਹੀਂ, ਬਾਹਰ ਨਿਕਲੇ ਨਹੀਂ, ਹੋ ਗਈਆਂ ਨਾ ਹਰਕਤਾਂ ਫੇਰ ਉਹੀ ਸ਼ੁਰੂ। ਬਾਹਰ ਦੀ ਚੀਜ਼ ਤਾਂ ਬਾਹਰ ਦੀ ਹੁੰਦੀ ਹੈ, ਤੁਹਾਨੂੰ ਕੀ ਪਤਾ ਉਹਨੇ ਕੇਲੇ ਚੰਗੇ ਪਾਏ ਆ ਕਿ ਮਾੜੇ ਪਾਏ ਆ, ਦੁੱਧ ਵਧੀਆ ਸੀ ਕਿ ਨਹੀਂ ਸੀਗਾ। ਬਾਹਰ ਦੀ ਚੀਜ਼ ਤਾਂ ਬਾਹਰ ਦੀ ਰਹਿ ਗਈ। ਜੇ ਤੈਨੂੰ ਬਨਾਨਾ ਸ਼ੇਕ ਦੇਣਾ ਹੀ ਸੀਗਾ ਤੇ ਘਰੇ ਲੈ ਜਾ ਕੇਲੇ, ਦੋ ਕੇਲੇ ਪਾ, ਗਲਾਸ ਦੁੱਧ ਦਾ ਪਾ ਤੇ ਵਧੀਆ ਬਨਾਨਾ ਸ਼ੇਕ ਬਣੂਗਾ ਘਰੇ, ਨਾ ਚੰਗਾ ਸਵਾਦ ਵੀ ਹੋਊਗਾ ਉਹ। ਪਰ ਉਹ ਨਹੀਂ ਨਾ ਹੋਣਾਗਾ, ਕਿਉਂਕਿ ਅਸੀਂ ਤਾਂ ਖਾਣੀਆਂ ਬਾਹਰ ਦੀਆਂ ਚੀਜ਼ਾਂ। ਓਨਾ ਚਿਰ ਸਾਨੂੰ ਸਬਰ ਨਹੀਂ ਆਉਂਦਾ ਜਿੰਨਾ ਚਿਰ ਨਾ ਖਾਈਏ ਪੀਈਏ ਅਸੀਂ ਬਾਹਰ ਦੀਆਂ ਚੀਜ਼ਾਂ।
ਦਹੀਂ ਘੁੱਟ ਪੁੱਤ।
ਕਰਨ ਚਾਹੀਦੀ ਹੈ ਇਹਨਾਂ ਨੂੰ।
ਬਿਮਾਰ ਜਵਾਕ ਆ, ਤਾਕਤ ਵਾਲੀਆਂ ਚੀਜ਼ਾਂ ਉਹਨੂੰ ਚਾਹੀਦੀਆਂ, ਜਿਵੇਂ ਮੈਂਗੋ ਸ਼ੇਕ ਹੋ ਗਿਆ, ਬਨਾਨਾ ਸ਼ੇਕ ਹੋ ਗਿਆ, ਇੱਦਾਂ ਦਾ ਅਨਾਰ ਦਾ ਜੂਸ ਹੋ ਗਿਆ, ਤਾਕਤ ਵਾਲੀਆਂ ਚੀਜ਼ਾਂ ਇਹਨੂੰ ਚਾਹੀਦੀਆਂ ਤੇ ਵਿੱਚੋਂ ਆਪ ਪੀ ਜਾਂਦੀ ਹੈ, ਡੱਫੀ ਜਾਂਦੀ ਵੀ ਦਹੀਂ ਪੁੱਤ ਮੈਨੂੰ ਘੁੱਟ। ਤੇਰੀ ਘੁੱਟ ਭੈਣੇ, ਜਿਹੜੀ ਤੇਰੀ ਇੱਕ ਘੁੱਟ ਹੈ ਨਾ, ਉਹ ਜਿਹੜੇ ਆਮ ਬੰਦੇ ਨੇ ਪੀਣੀ ਆ, ਜਿਵੇਂ ਜਵਾਕ ਨੇ ਵੀ ਪੀਣੀ ਆ, 20 ਘੁੱਟਾਂ ਦੇ ਬਰਾਬਰ ਹੋਊਗੀ ਤੇਰੀ ਇੱਕ ਘੁੱਟ। ਐਡਾ ਤੇਰਾ ਮੂੰਹ ਤੋੜੇ ਜਿੱਡਾ, ਇੱਕ ਘੁੱਟ ਨਾਲ ਉਹ ਭਰਦਾ ਹੋਊਗਾ।
ਛੁੱਟੀ ਮਿਲ ਗਈ ਵੀ ਉਹਨੂੰ ਤੇ ਅਸੀਂ ਆ ਗਏ ਘਰੇ ਤੇ ਬੀਬੀ ਪਾਠ ਕਰੀ ਜਾਂਦੇ ਆ ਤੇ ਪ੍ਰਗਟ ਆ ਪਿਆ ਵਾ।
ਹੁਣ ਨਾ ਇੱਥੇ ਹੀ ਪਤਾ ਲੱਗਦਾ ਇਹਨਾਂ ਦਾ ਦਿਮਾਗ ਕਿੰਨਾ ਕੁ, ਕਿੰਨੀ ਕੁ ਇਹਨਾਂ ਨੂੰ ਕਾਮਨ ਸੈਂਸ ਆ, ਵੀ ਬੇਬੇ ਕੋਲ ਬੈਠੀ ਪਾਠ ਕਰੀ ਜਾਂਦੀ ਆ ਤੇ ਇਹਨਾਂ ਨੂੰ ਆਏਂ ਨੀਗਾ ਵੀ ਅਸੀਂ ਤਾਂ ਪਾਠ ਕਾਹਦਾ ਕਰਨਾ, ਉਹ ਕਰੀ ਜਾਂਦੀ ਆ, ਕੋਲ ਬਹਿ ਹੀ ਜਾਈਏ ਅਸੀਂ ਸਿਰ ਢੱਕ ਕੇ। ਨਹੀਂ, ਉਹ ਵਲੌਗ ਬਣਾਈ ਜਾਂਦੀ ਆ, ਉਹ ਟੀਵੀ ਵੇਖੀ ਜਾਂਦਾ ਤੇ ਉਹ ਸੀਰਾ ਫੋਨ ਦੇ ਵਿੱਚ ਲੱਗਾ ਵਾ।
ਵੀ ਇੰਨੀ ਤਾਂ ਅਕਲ ਹੋਣੀ ਚਾਹੀਦੀ ਹੈ, ਜੇ ਜਵਾਕ ਤਾਂ ਬਿਮਾਰ ਆ ਮੰਨਿਆ ਵੀ ਉਹਨੂੰ ਪਿਆ ਰਹਿਣ ਦੋ, ਸਾਈਡ ਢੱਕ ਦੋ, ਉਹਦਾ ਪਿਆ ਰਹੂਗਾ। ਤੁਸੀਂ ਤਾਂ ਦੋਨੇ ਚੁੱਪ ਕਰਕੇ ਬਹਿ ਜਾਓ, ਨਾਲੇ ਉਹਨੂੰ ਡਿਸਟਰਬ ਕਰੀ ਜਾਂਦੇ ਆ ਬੇਬੇ ਨੂੰ ਪਾਠ ਕਰਦੀ ਨੂੰ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰਿਓ। ਹਾਂਜੀ, ਫਿਰ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।